ਲਓ ਜੀ, ਇੱਧਰ ਹੋਣੀ ਸਮਾਪਤੀ ਨਗਰ ਕੀਰਤਨ ਦੀ ਤੇ ਇੱਧਰ ਵੀ ਸੰਗਤ ਉਨੀ ਹੋ ਜਿੰਨੀ ਉੱਧਰ ਸੀ, ਉੱਧਰ ਨਾਲੋਂ ਵੱਧ ਆ। ਜਿੱਥੋਂ ਨਗਰ ਕੀਰਤਨ ਤੁਰਿਆ ਉੱਥੇ ਨਾਲੋਂ ਵੱਧ ਸੰਗਤ ਇੱਧਰ ਆਈ ਜਿੱਧਰ ਸਮਾਪਤੀ ਹੋਣੀ ਆ। ਲਓ ਜੀ, ਕੜ੍ਹੀ ਚੌਲ ਤੇ ਪਾਸ ਦਾ ਲੰਗਰ ਚੱਲਦਾ ਇੱਧਰ। ਹਾਂ, ਆਹ ਬਾਈ ਆ ਜਿਹੜਾ ਐਡ ਕਰਦਾ ਹੁੰਦਾ ਟਿਕਟੋਕ ਤੇ। ਆਹ ਮੁੰਡਾ ਜਿਹੜਾ ਟਿਕਟੋਕ ਤੇ ਐਡ ਲਾਉਂਦਾ ਹੁੰਦਾ। ਲੋ ਵੀ ਸੰਗਤ ਜੀ, ਤੇ ਮਨਜੀਤ ਤਾਂ ਲੱਭ ਗਿਆ ਆਪਾਂ ਨੂੰ ਤੇ ਬਾਕੀ ਮੈਂਬਰ ਮਨਜੀਤ ਕਹਿੰਦਾ ਮੈਨੂੰ ਪਤਾ ਕਿੱਥੇ ਆ।
ਹਾਂਜੀ।
ਕਾਇਮ ਆ। ਲਓ ਜੀ, ਇੱਧਰ ਲੱਗੀਆਂ ਹੋਈਆਂ ਦੁਕਾਨਾਂ ਤੇ ਦੁਕਾਨਾਂ ਮੈਂ ਕਹਿੰਦਾ ਸਟਾਲਾਂ ਨਾਲੋਂ ਤੇ ਵੱਧ ਦੁਕਾਨਾਂ ਨਹੀਂ ਕਮਲ। ਤੇ ਇੱਧਰ ਲੱਗਿਆ ਜੀ ਸਟੇਜ ਤੇ ਮਹਾਰਾਜ ਦਾ ਸਰੂਪ ਵੀ ਆ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਲਓ ਜੀ, ਇੱਧਰ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਜੀ।
ਗੱਡੀ ਕਿੱਥੇ ਗਈ? ਮਾੜਾ ਜਾ ਕੇ ਆਉਂਦਾ ਮੈਨੂੰ ਉੱਪਰ ਉਹਦੇ ਗੱਡੀ ਵਿੱਚ ਬਹੁਤ ਬੜੀ ਹੈ।
ਬਾਬਾ ਕਹਿੰਦਾ ਰੈਡੀਮੇਡ ਲੰਗਰ ਬਾਹਰ ਲੱਗੇ ਹੋਏ ਆ। ਆਹ ਲੰਗਰਾਂ ਨੂੰ ਰੈਡੀਮੇਡ ਦੱਸਦਾ ਜਿਹੜੇ ਬਾਹਰ ਲੱਗੇ ਹੋਏ ਆ।
ਆ ਭਾਈ ਲੰਗਰ 'ਚ ਤੇ ਉਰੇ ਤੇ ਮੇਰੇ ਸਾਹਮਣੇ ਇੱਕ ਬੰਦਾ ਉਰੇ ਜਲੇਬੀਆਂ ਲੈਣ ਬਹਿ ਗਿਆ ਬਾਈ ਹਨੀ। ਉਹਨੂੰ ਬਾਬਾ ਕਹਿੰਦਾ, ਉੱਥੇ ਜਿਹੜਾ ਸੇਵਾ ਕਰਦਾ ਫਿਰਦਾ ਬੰਦਾ ਇੱਕ, ਵੀ ਲੰਗਰ ਲਾਇਆ ਕਾਹਨੂੰ ਜੇ ਬੰਦੇ ਨੂੰ ਤੁਸੀਂ ਐਂ ਕਹਿਣਾ ਮੂਹਰੇ ਤੋਂ। ਉਹ ਵਿਚਾਰੇ ਬੰਦੇ ਨੂੰ ਕਹਿੰਦੇ, ਜੇ ਖਾਣਾ ਤਾਂ ਉਰੇ ਬੈਠ ਕੇ ਖਾਓ। ਕਹਿੰਦੇ ਮੈਂ ਖਾਣੀਆਂ ਜਲੇਬੀਆਂ। ਕਹਿੰਦਾ ਸਾਰਾ ਕੁਝ ਵੀ ਪਲੇਟ ਚੱਕ ਕੇ ਲਿਆਓ। ਵਿਚਾਰਾ ਪੇਪਰ ਲਈ ਬੈਠਾ ਹੋਣਾ ਵੀ ਦੋ ਜਲੇਬੀਆਂ ਚੱਲ ਖਾ ਲੂੰ, ਬਾਹਰ ਪਰਾਂ ਹੋ ਕੇ ਖਾ ਲੂੰ, ਜਾਂ ਚੱਲ ਲੈ ਕੇ ਵੀ ਜਾਣੀਆਂ ਹੋਣਗੀਆਂ ਬੰਦੇ ਨੇ। ਉਹਨੂੰ ਕਹਿੰਦਾ ਜੇ ਲੈ ਕੇ ਜਾਣ ਵਾਲਾ ਕੰਮ, ਕਹਿੰਦਾ ਰੈਡੀਮੇਡ ਬਾਹਰ ਲੱਗਿਆ ਹੋਇਆ ਲੰਗਰ। ਲਓ ਜੀ, ਮਿਲ ਗਏ ਆਪਾਂ ਰਿਸ਼ਤੇਦਾਰ ਉਰੇ ਸਾਰੇ ਇਕੱਠੇ ਹੋ ਗਏ। ਤੇ ਆ ਮੇਰੀ ਭੂਆ ਦਾ ਮੁੰਡਾ ਜੀ ਇੱਕ, ਤੇ ਇੱਕ ਨੂੰ ਤੁਸੀਂ ਮਿਲ ਲਿਆ ਪਿਛਲੀ ਵੀਡੀਓ 'ਚ। ਲੈ ਬਾਬੇ ਲਾ ਕੇ ਢਾਡੀ ਦਾ ਬਾਈ। ਬਾਕੀ ਬੰਦੇ ਸਾਡੇ ਉਹ ਲੰਗਰ 'ਚ ਮਿਲਣਗੇ ਤੁਹਾਨੂੰ ਬੈਠੇ। ਪ੍ਰਸ਼ਾਦਾ ਛਕਣ ਗਏ ਤੇ ਜੀ। ਲਓ ਭਾਈ, ਆਦਾ ਗੋਲੂ ਜਿਹਾ ਸੌਂ ਵੀ ਗਿਆ।
ਸ੍ਰੀ ਵਾਹਿਗੁਰੂ ਜੀ।
ਹਾਂਜੀ। ਹਾਈ। ਅੱਛਾ ਜੀ, ਦੇਖਦੇ ਅਸੀਂ, ਮਿਲਦੇ ਹਾਂ ਜੀ। ਹਾਂ ਜੀ, ਹਾਂ। ਲਓ ਜੀ, ਆਹ ਮੇਰੇ ਭੂਆ ਜੀ ਨੇ। ਹਾਂ, ਆਓ ਚੱਲੀਏ ਉੱਧਰ। ਲਓ ਜੀ, ਜਿੱਥੇ ਆਪਣੀ ਸਮਾਪਤੀ ਹੋਣੀ ਹੈ ਨਗਰ ਕੀਰਤਨ ਦੀ, ਤੇ ਪਾਲਕੀ ਸਾਹਿਬ ਆ ਗਈ, ਪਹੁੰਚ ਗਏ ਨਗਰ ਕੀਰਤਨ। ਨਿਹਾਲ, SAT SHRE AKAL।
ਲਓ ਜੀ, ਆਪਾਂ ਉੱਧਰ ਮੱਥਾ ਟੇਕ ਲਿਆ ਸੀ ਜਿੱਥੋਂ ਨਗਰ ਕੀਰਤਨ ਤੁਰਿਆ ਸੀ, ਤੇ ਇੱਥੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਜੀ। ਉਰੇ ਆਪਾਂ ਇੱਥੇ ਖੜ੍ਹੇ ਹਾਂ ਇਸ ਟਾਈਮ। ਲਓ ਜੀ, ਪੂਰੇ 2 ਘੰਟੇ ਲੱਗ ਗਏ ਜੀ ਇੱਧਰ, ਉਧਰ ਆਪਾਂ ਤੁਰਿਆ ਸੀ ਨਗਰ ਕੀਰਤਨ ਤੇ ਇੱਧਰ ਸਮਾਪਤੀ ਵਾਲੀ ਜਗ੍ਹਾ ਤੱਕ ਆਉਣ ਲਈ। SAT SHRE AKAL। SAT SHRE AKAL। SAT SHRE AKAL। ਲਓ ਜੀ, ਸੰਗਤ ਦਾ ਬਹੁਤ ਇਕੱਠ ਹੈ ਜੀ ਇੱਥੇ।
ਠੀਕ ਆ ਵੀਰ, ਮਿਲਦੇ ਆ ਜੀ। ਇਹ ਰਿਸ਼ਤੇਦਾਰ ਆ ਜੀ ਆਪਣੇ ਖੜੇ ਆ, ਫੁੱਫੜ ਜੀ ਨੇ ਮੇਰੇ। ਲੋ ਜੀ, ਹਰਲੀਨ ਨੇ ਪਾ ਲਿਆ ਗਾਹ। ਇਹਦਾ ਆਹੀ ਕੰਮ ਰਹਿੰਦਾ, ਮਾਰਕੀਟ ਚਲੇ ਜਾਵੇ, ਜਿੱਥੇ ਮਰਜ਼ੀ ਨੂੰ ਖਿਡੌਣੇ ਦਿਖ ਜਾਣ, ਇਹਨੇ ਕੁਛ ਨਾ ਕੁਛ ਲੈ ਕੇ ਆਉਣਾ। ਤੇ ਹੁਣ ਆ ਲੈ ਲਈ ਗੰਨ ਜਿਹੜੇ ਜਿਹਦੇ ਬਲਬਲੇ ਜਿਹੇ ਨਿਕਲਦੇ ਹੁੰਦੇ ਆ। ਇਹ ਭਾਈ ਦਿੱਤੀ ਨੇ ਮੁੰਡੇ ਨੇ 5 ਯੂਰੋ ਦੀ। ਹਾਂ ਵੀ ਹਰਲੀਨ, ਖੁਸ਼ ਆ ਹੁਣ? ਹੈਂ? ਹੱਸ ਕੇ ਕਹਿ। ਹੈਂ? ਹਾਂ, ਕਰੀਦਾ ਯਾਰ। ਬਸ ਠੀਕ ਆ। ਚਲੋ ਕਰਦੇ ਕਰਦੇ। ਤੇ ਇੱਧਰ ਗੱਡੀ ਗੁੱਡੀ 'ਚ ਰੱਖਣ ਵਾਸਤੇ ਮੂਹਰੇ।
ਕੜੇ ਪਏ ਨੇ। ਇੱਧਰ ਘੜੀ ਪਈ ਆ ਵੀਰ ਕੋਲੇ, ਸਮਾਰਟ ਵਾਚ ਨਹੀਂ, ਸਮਾਰਟ ਵਾਚ ਵੀ ਪਈ ਆ।
ਉੱਥੇ 3 ਮਈ ਨੂੰ ਨਗਰ ਕੀਰਤਨ ਹੈ। ਸੋ ਸੰਗਤਾਂ ਨੇ ਉੱਥੇ ਵੀ ਹਾਜ਼ਰੀਆਂ ਭਰਨੀਆਂ, ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਇਸੇ ਤਰ੍ਹਾਂ। ਤੇ ਇਸੇ ਤਰ੍ਹਾਂ 10 ਮਈ ਨੂੰ ਸ਼ਨੀਵਾਰ ਨਗਰ ਕੀਰਤਨ ਹੈ ਸਨ ਬੋਨੀਫਾਚੋ ਵਿਖੇ, ਉੱਥੇ ਵੀ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਵਰੂਨਾ ਦੀ ਧਰਤੀ ਤੇ ਸਨ ਬੋਨੀਫਾਚੋ, ਉੱਥੇ ਵੀ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ, ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਹਾਸਲ ਕਰਨੀਆਂ। ਸਾਹਿਬ ਸੱਚੇ ਪਾਤਸ਼ਾਹ, ਕਲਗੀਆਂ ਵਾਲੇ ਪਾਤਸ਼ਾਹ, ਜਿਨ੍ਹਾਂ ਨੇ ਆ ਦੇਖੋ ਖੰਡੇ ਦੀ ਧਾਰ ਚੋਂ ਖਾਲਸਾ ਸਜਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਖਾਲਸਾ ਨੂੰ ਜ਼ਿੰਦਗੀ ਅਤੇ ਮੌਤ ਦਾ ਭੇਦ ਸਮਝਾਉਣਾ ਹੈ। ਕਹਿੰਦੇ ਕਿੰਨਾ ਫਰਕ ਹੈ ਮੌਤ ਤੇ ਜ਼ਿੰਦਗੀ ਵਿੱਚ। ਇਹ ਖਾਲਸਾ ਤਲਵਾਰ ਦੀ ਧਾਰ ਤੇ ਹਾੜ ਲਏਗਾ, ਇਹਨੇ ਲੋਕਾਂ ਦੇ ਘਰ ਆਬਾਦ ਕਰਨੇ, ਝੁੱਗਾ ਆਪਣਾ ਆਪ ਉਜਾੜ ਲਏਗਾ। ਇਹ ਰਾਖਾ ਬਣੂ ਗਰੀਬਾਂ ਦੇ ਢਾਰਿਆਂ ਦਾ, ਇਹ ਲੰਕਾ ਸੋਨੇ ਦੀ ਆਪਣੀ ਸਾੜ ਲਏਗਾ। ਇਹ ਮਹੀਂਵਾਲ ਨਹੀਂ, ਪੱਟ ਤੇ ਸਬਰ ਕਰ ਲੂ, ਇਹ ਤਾਂ ਕੌਮ ਲਈ ਕਾਲਜਾ ਪਾੜ ਲਏਗਾ। ਉਹ ਸੱਸੀ ਵਾਂਗ ਜ਼ਾਲਮ ਜਾਬਰ ਭੁੱਜ ਜਾਸਣ, ਇਹਦੇ ਤੀਰਾਂ ਦੀ ਸੰਘਣੀ ਛਾਂ ਅੰਦਰ ਘੜੇ ਕੀ ਪਹਾੜ ਵੀ ਰੁੜ੍ਹ ਜਾਣੇ, ਇਹਦੀ ਤੇਗ ਚੋਂ ਫੁੱਟੀ ਚੁਨਾਹ ਅੰਦਰ। ਕਹਿੰਦੇ एक वो है जो बदलते हैं जमाने के साथ साथ, लेकिन मर्द तो वो कहलाते हैं जो जमाने को बदल देते हैं। ਪਾਤਸ਼ਾਹ ਕਹਿੰਦੇ ਜ਼ਮਾਨੇ ਨੂੰ ਬਦਲਣ ਵਾਲਾ ਖਾਲਸਾ ਸਜਾਉਣਾ ਹੈ, ਉਹਦੇ ਵਾਸਤੇ ਆਓ ਭਾਈ, ਆਓ ਚੱਲ ਕੇ। ਹਜੂਰ ਦੀਆਂ ਆਵਾਜ਼ਾਂ ਸੁਣੀਆਂ, ਗੁਰਮੁਖ ਪਿਆਰੇ ਖਿੱਚੇ ਆ ਗਏ। ਅਨੰਦਪੁਰ ਸਾਹਿਬ ਦੀ ਧਰਤੀ, ਕੇਸਗੜ੍ਹ ਸਾਹਿਬ ਦਾ ਸਥਾਨ, ਵੱਡਾ ਇਕੱਠ ਹੋਇਆ ਹੈ, ਲੱਗਿਆ ਹੋਇਆ ਪੰਡਾਲ, ਉੱਥੇ ਬਾਣੀ ਦਾ ਜਾਪ ਹੋਇਆ, ਕੀਰਤਨ ਹੋਇਆ, ਢਾਡੀ ਸਿੰਘਾਂ ਵਾਰਾਂ ਪੜ੍ਹੀਆਂ। ਪਰ ਸੰਗਤਾਂ ਉਤਾਵਲੀਆਂ ਹੈ ਕਿ ਬਾਜਾਂ ਵਾਲੇ ਬਾਪੂ ਕਦੋਂ ਕੁ ਆ ਕੇ ਸਟੇਜ ਦੇ ਉੱਤੇ ਆ ਕੇ ਦਰਸ਼ਨ ਦਿੰਦੇ ਆ। ਆਖਰਕਾਰ ਸਤਿਗੁਰੂ ਸੱਚੇ ਪਾਤਸ਼ਾਹ ਆਇਆ ਸਟੇਜ ਦੇ ਉੱਤੇ, ਸਭ ਵੱਲ ਨੂੰ ਭਰਵੀਆਂ ਨਜ਼ਰਾਂ ਨਾਲ ਵੇਖਦੇ ਹੋਇਆਂ ਬੁਲਾ ਕੇ ਫਤਿਹ ਬਾਜਾਂ ਵਾਲੇ ਬਾਪੂ ਨੇ ਆਪਣੀ ਗੱਲ ਸੰਗਤ ਦੇ ਸਾਹਮਣੇ ਕਹਿਣੀ ਜਿਵੇਂ ਰੱਖੀ ਹੈ, ਜਿਵੇਂ ਸ਼ੁਰੂ ਕੀਤੀ ਹੈ ਤੇ ਜੋ ਕੁਝ ਕਹਿਣਾ ਹਜੂਰ ਨੇ ਸ਼ੁਰੂ ਕੀਤਾ ਹੈ, ਉਹਨਾਂ ਸਤਰਾਂ ਦਾ ਵਰਣਨ ਸਾਕੇ ਦੇ ਰੂਪ ਦੇ ਵਿੱਚ ਢਾਡੀ ਜਥਾ ਆਪ ਸੰਗਤਾਂ ਦੇ ਸਨਮੁਖ। ਢਾਡੀ, ਇਹ ਢਾਡੀ ਕਲਾ, ਇਹਦੀਆਂ ਬੜੀਆਂ ਸੁੰਦਰ ਵੰਨਗੀਆਂ ਹੈ। ਉਹਨਾਂ ਸੁੰਦਰ ਵੰਨਗੀਆਂ ਵਿੱਚੋਂ ਇੱਕ ਵੰਨਗੀ ਆ ਸਾਕਾ ਹੈ ਤੇ ਸਾਕੇ ਨੂੰ ਬੜੀਆਂ ਹੀ ਤਰਜ਼ਾਂ ਵਿੱਚ ਗਾਇਆ ਜਾਂਦਾ ਹੈ। ਆਪ ਸੰਗਤਾਂ ਸਾਹਮਣੇ ਮੇਰਾ ਜੱਥਾ ਸਾਕੇ ਦੇ ਰੂਪ ਵਿੱਚ ਉਹ ਦ੍ਰਿਸ਼ ਪੇਸ਼ ਕਰਨ ਲੱਗਾ ਹੈ ਕਿ ਬਾਜਾਂ ਵਾਲੇ ਬਾਪੂ ਨੇ ਆਪਣਾ ਮਿਸ਼ਨ ਸੰਗਤ ਦੇ ਸਾਹਮਣੇ ਰੱਖਦਿਆਂ ਕੁਝ ਐਉਂ ਕਹਿਣਾ ਸ਼ੁਰੂ ਕੀਤਾ ਹੈ।
ਆ ਗਏ ਵਿੱਚ ਦਰਬਾਰ ਦੇ ਸਤਿਗੁਰ ਬਲਵਾਨੀ। ਇਹ ਮਾਝੇ ਦਾ ਰਾਗ ਹੈ, ਮਾਝੇ ਦਾ। ਇਹਨੂੰ ਢਾਡੀ ਕਲਾ ਦੇ ਵਿੱਚ ਖੜਾ ਸਾਕਾ ਕਹਿੰਦੇ ਆ, ਖੜਾ ਸਾਕਾ। ਇਹਦੇ ਵਿੱਚ ਜਦੋਂ ਐਨ ਸਿਖਰ ਦੇ ਉੱਤੇ ਜਾਂਦੀ ਹੈ ਤੇ ਗੱਲ ਖੜੀ ਹੋ ਜਾਂਦੀ ਹੈ, ਜਰਾ ਸਰਵਣ ਕਰੀਏ।
ਆ ਗਏ ਵਿੱਚ ਦਰਬਾਰ ਦੇ ਸਤਿਗੁਰ ਬਲਵਾਨੀ, ਖਿੱਚੀ ਤੇਗ ਮਿਆਨ ਚੋਂ ਲਿਸ਼ਕੀ ਅਸਮਾਨੀ। ਖਿੱਚੀ ਤੇਗ ਮਿਆਨ ਚੋਂ ਲਿਸ਼ਕੀ ਅਸਮਾਨੀ।
ਲੋ ਜੀ, ਬੱਦਲ ਵੀ ਬਹੁਤ ਚੜ੍ਹ ਕੇ ਆ ਗਏ, ਬੱਦਲ ਬਹੁਤ ਹੋ ਗਿਆ। ਲੋ ਵੀ ਚੱਲੀਏ ਘਰ ਨੂੰ। ਚਲੋ ਜੀ, ਚਲੋ।
ਲਓ ਵੀ ਅੱਜ ਬਣਾ ਦੇਣਗੇ ਇੱਥੇ ਨੂੰ ਪੂਰੀ ਪਹੀ ਬਣਾ ਦੇਣੀ ਇਹਨਾਂ ਨੇ। ਘਾਹ ਮਾਰ, ਮੈਂ ਘਾਹ ਮਾਰ ਦੇਣਾ ਜਿੱਥੇ ਲੰਘਣ ਲੱਗੇ ਨੇ ਲੋਕ। ਹੈਂ? ਹਾਂ, ਉਰੇ ਲੀਹਾਂ ਪਾ ਦੇਣੀ, ਦੇਖੀ ਲੀਹਾਂ ਵਿੱਚ ਨੂੰ। ਹਾਂ, ਦੇਖ ਕੇ ਸੜਕਾਂ। ਚਲੋ। ਹਾਂਜੀ, ਲਓ ਜੀ, ਹੁਣ ਆਪਾਂ ਚੱਲੀਏ ਘਰ ਨੂੰ ਤੇ ਫੋਨ ਦੀ ਬੈਟਰੀ ਵੀ ਰਹਿ ਗਈ 13% ਤੇ ਆਪਾਂ ਕਮਲ ਨੂੰ ਉਡੀਕਦੇ ਆ। ਤੇ ਕਿੱਥੇ ਆ ਕਮਲ? ਉਹ ਆਉਂਦਾ ਦੇਖਿਆ ਮੈਂ, ਕਿੱਧਰ ਲੰਘ ਗਿਆ?
ਆ ਗਿਆ ਜੀ ਚਾਚੂ।
ਹਾਂ, ਉਹ ਆ ਗਿਆ ਕਮਲ। ਚਲੋ ਠੀਕ ਆ ਜੀ, ਤੁਹਾਨੂੰ ਮਿਲਦੇ ਆ ਹੁਣ ਅਗਲੀ ਵੀਡੀਓ 'ਚ ਕਿਸੇ 'ਚ। ਜਦ ਤੱਕ ਲਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਬਾਏ। ਹਾਂਜੀ, ਸਤਿ ਸ੍ਰੀ ਅਕਾਲ ਜੀ।